ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੰਮ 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 ਬੰਮ
ਭੋਲੇ। ਭੋਲੇ।
ਸ਼ਿਵ ਸੈਨਾ ਪੰਜਾਬ ਵੱਲੋਂ ਪੰਜਾਬ ਦੇ ਵਿੱਚ ਇੱਕ ਗੱਲ ਕੀਤੀ ਜਾ ਰਹੀ ਸੀਗੀ ਵੀ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਹੋਵੇ। 1966 ਤੋਂ ਬਾਅਦ ਜਿੰਨੇ ਵੀ ਪੰਜਾਬ 'ਚ ਮੁੱਖ ਮੰਤਰੀ ਆਏ ਨੇ, ਅੱਜ ਤੱਕ ਪਗੜੀਧਾਰੀ ਸਮਾਜ ਤੋਂ ਆਏ ਨੇ। ਹਿੰਦੂ ਸਮਾਜ ਨੇ ਆਪਣਾ ਰਾਜਨੀਤਿਕ ਹੱਕ ਮੰਗਿਆ। ਹਿੰਦੂ ਸਮਾਜ ਨੇ ਪਹਿਲੀ ਵਾਰੀ ਹੋਇਆ ਵੀ ਪੰਜਾਬ ਦੇ ਵਿੱਚ ਆਪਣੇ ਰਾਜਨੀਤਿਕ ਹੱਕ ਦਾ ਦਾਅਵਾ ਠੋਕਿਆ। ਬਿਲਕੁਲ ਸਾਫ਼ ਕਹਾਂਗੇ, ਪੰਜਾਬ 'ਚ 60 ਤੋਂ 65 ਸੀਟਾਂ ਐਸੀਆਂ ਨੇ ਵਿਧਾਨ ਸਭਾ ਦੀਆਂ ਜਿੱਥੇ ਹਿੰਦੂ ਬਹੁਲ ਆਬਾਦੀ ਹੈ, ਪਰ ਸਾਡੇ ਉੱਥੇ ਰਾਜਨੀਤਿਕ ਦਲਾਂ ਵੱਲੋਂ ਉਮੀਦਵਾਰ ਨਹੀਂ ਉਤਾਰੇ ਜਾਂਦੇ। ਨਗਰ ਨਿਗਮ ਚੁਣਾਵ ਆਉਣ ਜਾ ਰਹੇ ਨੇ, ਨਗਰ ਨਿਗਮ ਚੁਣਾਵ ਆਉਣ ਜਾ ਰਹੇ ਨੇ, ਕੱਲ੍ਹ ਜਾਂ ਪਰਸੋਂ ਘੋਸ਼ਣਾ ਹੋਣ ਜਾ ਰਹੀ ਹੈ। ਅਸੀਂ ਵੀ ਇੱਕ ਡਿਮਾਂਡ ਰੱਖੀ ਹੈ ਸਾਰੇ ਹੀ ਰਾਜਨੀਤਿਕ ਪਾਰਟੀ ਦੇ ਦਲਾਂ ਵੱਲੋਂ, ਆਮ ਆਦਮੀ ਪਾਰਟੀ, ਭਾਜਪਾ, ਕਾਂਗਰਸ ਤੇ ਅਕਾਲੀ ਦਲ ਵੱਲੋਂ ਅਸੀਂ ਇੱਕੋ ਇੱਕ ਮੰਗ ਰੱਖੀ ਹੈ ਵੀ ਕਾਰਪੋਰੇਸ਼ਨ ਦੇ ਚੁਣਾਵਾਂ ਦੇ ਵਿੱਚ ਜਿੱਥੇ ਜਿੱਥੇ ਜਿਸ ਜਿਸ ਵਾਰਡ ਦੇ ਵਿੱਚ ਹਿੰਦੂਆਂ ਦੀ ਆਬਾਦੀ ਜ਼ਿਆਦਾ, ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ। ਬਿਲਕੁਲ ਸਾਫ਼ ਗੱਲ ਕਹੀ ਹੈ, ਬਿਲਕੁਲ ਵੀ ਜਿੱਥੇ ਜਿੱਥੇ ਹਿੰਦੂ ਸਮਾਜ ਦੀ ਆਬਾਦੀ ਜ਼ਿਆਦਾ, ਉੱਥੇ ਹਿੰਦੂ ਉਮੀਦਵਾਰ ਉਤਾਰੇ ਜਾਣ। ਐਸਾ ਪਹਿਲੀ ਵਾਰੀ ਹੋਇਆ ਵੀ ਹਿੰਦੂ ਸਮਾਜ ਨੇ ਆਪਣਾ ਰਾਜਨੀਤਿਕ ਦਾਅਵਾ ਠੋਕਿਆ। ਬਿਲਕੁਲ ਸਾਫ਼ ਕਿਹਾ ਵੀ ਸਾਡਾ ਹੱਕ ਇੱਥੇ ਰੱਖ।
ਤੇ ਸਰ, ਆਪਣੇ ਵੱਲੋਂ ਕੋਈ ਸ਼ਿਵ ਸੈਨਾ ਵੱਲੋਂ ਉਤਰ ਰਹੇ ਆ ਇਲੈਕਸ਼ਨਾਂ ਦੇ ਵਿੱਚ?
ਅਸੀਂ ਲੋਕ ਫਿਰ ਕੀ ਕਹਿ ਰਹੇ ਹਾਂ, ਅਸੀਂ ਤਾਂ ਸਿਰਫ ਧਾਰਮਿਕ ਕੰਮ ਕਰਦੇ ਹਾਂ, ਸਮਾਜਿਕ ਸੰਸਥਾ ਸਾਡੀ ਸ਼ਿਵ ਸੈਨਾ ਪੰਜਾਬ। ਅਸੀਂ ਰਾਜਨੀਤਿਕ ਦਲਾਂ ਵੱਲੋਂ ਕੀ ਗੱਲ ਕਹੀ ਹੈ ਵੀ ਜਿੱਥੇ ਜਿੱਥੇ ਸਾਡੇ ਸਮਾਜ ਦੇ ਲੋਕ ਜ਼ਿਆਦਾ ਨੇ, ਉੱਥੇ ਉੱਥੇ ਸਾਡੇ ਸਮਾਜ ਦੇ ਉਮੀਦਵਾਰ ਉਤਾਰੇ ਜਾਣ। ਅਗਰ ਐਸਾ ਨਹੀਂ ਹੁੰਦਾ ਤਾਂ ਸ਼ਿਵ ਸੈਨਾ ਪੰਜਾਬ ਖੁੱਲ੍ਹ ਕੇ ਵਿਰੋਧ ਕਰੇਗੀ।
ਜੇ ਸਾਰੇ ਹੀ ਲੋਕ ਰਾਜਨੀਤਿਕ ਕਰਨ ਲੱਗ ਜਾਣਗੇ, ਸਾਰੇ ਹੀ ਲੋਕ ਇਲੈਕਸ਼ਨ ਲੜਨਗੇ, ਤਾਂ ਇਹਨਾਂ ਰਾਜਨੀਤਿਕ ਪਾਰਟੀਆਂ ਨੂੰ ਸ਼ੀਸ਼ਾ ਕੌਣ ਦਿਖਾਊਗਾ? ਜੇ ਸ਼ਿਵ ਸੈਨਾ ਵੀ ਜਿਹੜੀ ਧਾਰਮਿਕ ਸਮਾਜਿਕ ਸੰਗਠਨ ਹੈ, ਜੇ ਉਹ ਵੀ ਹੁਣ ਰਾਜਨੀਤੀ ਕਰੂਗੀ ਜਾਂ ਉਹ ਇਲੈਕਸ਼ਨ ਲੜੂਗੀ, ਤਾਂ ਜਿਹੜੇ ਲੋਕ ਸਾਡੇ ਹਿੰਦੂ ਸਮਾਜ ਦੀ ਆਵਾਜ਼ ਚੱਕਣ ਵਾਲੇ, ਉਹ ਕਿੱਥੇ ਕੀ ਕਰਨਗੇ? ਉਹ ਕਿੱਥੇ ਕੱਲ੍ਹ ਜਾ ਕੇ ਦਰਵਾਜ਼ਾ ਖੜਕਾਉਣਗੇ? ਅਸੀਂ ਲੋਕ ਰਾਜਨੀਤਿਕ ਪਾਰਟੀਆਂ ਨੂੰ ਆਈਨਾ ਦਿਖਾ ਰਹੇ ਹਾਂ ਕਿ ਤੁਸੀਂ ਜੇ ਕਿਸੇ ਮੁਸਲਿਮ ਇਲਾਕਾ ਹੁੰਦਾ, ਤੁਸੀਂ ਉੱਥੇ ਮੁਸਲਿਮ ਕੈਂਡੀਡੇਟਾਂ ਨੂੰ ਟਿਕਟਾਂ ਦਿੰਦੇ ਹੋ।
ਮਲੇਰਕੋਟਲੇ ਹੁੰਦਾ ਹੀ।
ਮਲੇਰਕੋਟਲੇ ਹੁੰਦਾ, ਕਈ ਜਗ੍ਹਾ ਤੇ ਹੁੰਦਾ।
ਕਈ ਜਗ੍ਹਾ ਤੇ।
ਜਿੱਥੇ ਕੋਈ ਐਸਸੀ ਬੀਸੀ ਦਾ ਕੋਈ ਚੱਕਰ ਹੁੰਦਾ, ਤੁਸੀਂ ਉੱਥੇ ਉਹ ਵੋਟ ਦਿੰਦੇ ਹੋ। ਤੇ ਕਿਉਂ ਨਾ ਜਿੱਥੇ ਹਿੰਦੂ ਬਹੁਲ ਇਲਾਕਾ ਹੈ, ਜਿੱਥੇ ਹਿੰਦੂਆਂ ਦੀ ਵੋਟ ਜ਼ਿਆਦਾ ਵਾ, ਉੱਥੇ ਕਿਉਂ ਨਾ ਸਾਡੇ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣ? ਕਿਉਂ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ? ਕਿਉਂ ਉਹਨਾਂ ਨੂੰ ਇਹ ਦੱਸਿਆ ਜਾਂਦਾ ਕਿ ਤੁਸੀਂ ਪੰਜਾਬ ਦੇ ਵਾਸੀ ਨਹੀਂ ਹੋ, ਤੁਸੀਂ ਪੰਜਾਬੀ ਨਹੀਂ ਹੋ? ਕਿਉਂ ਪੰਜਾਬੀ ਹਿੰਦੂ ਨੂੰ ਪੀੜਤ ਬਣਾਇਆ ਜਾਂਦਾ? ਕਿਉਂ ਪੰਜਾਬੀ ਹਿੰਦੂ ਦੀ ਗੱਲ ਨਹੀਂ ਸੁਣੀ ਜਾਂਦੀ? ਕਿਉਂ ਪੰਜਾਬੀ ਹਿੰਦੂ ਦੇ ਰਾਜਨੀਤਿਕ ਹੱਕ ਨਹੀਂ ਦਿੱਤੇ ਜਾਂਦੇ? ਕਿਉਂ ਪੰਜਾਬੀ ਹਿੰਦੂ ਦੇ ਧਾਰਮਿਕ ਹੱਕ ਨਹੀਂ ਦਿੱਤੇ ਜਾਂਦੇ? ਇਸ ਕਰਕੇ ਸਾਡੀ ਡਿਮਾਂਡ ਹੈ ਕਿ ਜਿੱਥੇ ਹਿੰਦੂ ਬਹੁਲ ਜ਼ਿਆਦਾ ਜਨਸੰਖਿਆ ਦੇ ਵਿੱਚ ਬੈਠਾ ਹੈ, ਉੱਥੇ ਦੇ ਹਿੰਦੂਆਂ ਦੇ ਉੱਥੇ ਦੇ ਕੈਂਡੀਡੇਟ
ਸ਼ਹਿਰ ਦੇ ਵਿੱਚ 65% ਆਬਾਦੀ ਹਿੰਦੂ ਸਮਾਜ ਦੀ ਹੈ। ਸ਼ਹਿਰ ਦੇ ਵਿੱਚ, ਸ਼ਹਿਰੀ ਇਲਾਕਿਆਂ ਦੇ ਵਿੱਚ 65% ਆਬਾਦੀ ਹਿੰਦੂ ਸਮਾਜ ਦੀ ਹੈ। ਉਸ ਹਿਸਾਬ ਨਾਲ ਸਾਡੇ ਉਮੀਦਵਾਰ ਨੂੰ ਟਿਕਟਾਂ ਦਿੱਤੀਆਂ ਜਾਣ। ਕਿਉਂ ਸਾਨੂੰ ਦਬਾਇਆ ਜਾ ਰਿਹਾ? ਕਿਉਂ ਸਾਨੂੰ ਕੁਚਲਿਆ ਜਾ ਰਿਹਾ? ਕਿਉਂ ਸਾਡੇ ਰਾਜਨੀਤਿਕ ਹੱਕ ਤੇ ਡਾਕਾ ਮਾਰਿਆ ਜਾ ਰਿਹਾ? ਅਗਰ ਹਿੰਦੂ ਉਮੀਦਵਾਰ ਆਏਗਾ, ਕਿਤੇ ਨਾ ਕਿਤੇ ਉਹ ਗਊ ਦੀ ਹਿੱਤ ਦੀ ਗੱਲ ਕਰੇਗਾ, ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚ ਜਦੋਂ ਪਹਿਲੀ ਘਰ ਦੀ ਰੋਟੀ ਬਣਾਈ ਜਾਂਦੀ ਹੈ ਤਾਂ ਪਹਿਲਾਂ ਗਊ ਮਾਤਾ ਦੀ ਕੱਢੀ ਜਾਂਦੀ ਹੈ। ਗਊ ਮਾਤਾ ਦੇ ਨਾਮ ਦੇ ਉੱਤੇ ਪੰਜਾਬ ਸਰਕਾਰ ਦੁਆਰਾ ਟੈਕਸ ਲਿੱਤਾ ਜਾਂਦਾ, ਕਰੋੜਾਂ ਰੁਪਈਆ, ਅਰਬਾਂ ਰੁਪਈਆ ਟੈਕਸ ਪ੍ਰਾਪਤ ਕੀਤਾ ਜਾਂਦਾ, ਪਰ ਫਿਰ ਵੀ ਸਾਡੀ ਗਊ ਰੋਡ ਤੇ ਘੁੰਮਣ ਨੂੰ ਮਜਬੂਰ ਹੈ। ਸਾਡੇ ਮੰਦਰ ਤੋੜੇ ਜਾ ਰਹੇ ਆ। ਅਗਰ ਹਿੰਦੂ ਕੌਂਸਲਰ ਆਣਗੇ, ਹਿੰਦੂ ਮੇਅਰ ਆਣਗੇ, ਤੇ ਕਿਤੇ ਨਾ ਕਿਤੇ ਇਹ ਹੋਊਗਾ, ਜਿਹੜੀ ਮੇਰੀ ਗਊ ਮਾਤਾ ਰੋਡ ਤੇ ਕੂੜਾ ਖਾਣ ਨੂੰ ਮਜਬੂਰ ਹੈ, ਉਹਦੇ ਲਈ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਜਾਏਗਾ। ਉਹ ਸਾਡੇ ਜਿਹੜੇ ਮੰਦਰ ਅਵੈਧ ਨਿਰਮਾਣ ਦੀ ਆੜ ਵਿੱਚ ਸਾਡੇ ਮੰਦਰ ਤੋੜੇ ਜਾ ਰਹੇ ਨੇ, ਉਹਦੇ ਨਾਲ ਕਿਤੇ ਨਾ ਕਿਤੇ ਉਹਦੇ ਉੱਤੇ ਰੋਕ ਲਗਾਈ ਜਾਏਗੀ।
ਜੇ ਹਿੰਦੂ
हम हिंदू हैं, हम हिंदू हैं, हमारा पंजाब में क्या कसूर है। ਇਸ ਲਈ ਪੰਜਾਬ ਦੇ ਵਿੱਚ ਜਿਹੜੀ ਹੁਣ ਚੋਣਾਂ ਹੋਣ ਜਾ ਰਹੀਆਂ, ਨਗਰ ਨਿਗਮ ਦੀ ਚੋਣਾਂ, ਮਤਲਬ ਅੱਜ ਜਾਂ ਕੱਲ੍ਹ ਦੇ ਵਿੱਚ ਕਹਿੰਦੇ ਕਿ ਇਹਦਾ ਆਪਣਾ ਕੀ ਕਹਿੰਦੇ ਉਦਘੋਸ਼ ਹੋ ਜਾਏਗਾ। ਬਹੁਤ ਮੈਂ ਕਹਿੰਦਾ ਸਾਰਿਆਂ ਨਾਲ ਵਧਾਈ ਦੇ ਪਾਤਰ ਨੇ। ਔਰ ਮੈਂ ਰਾਜਨੀਤਿਕ ਪਾਰਟੀਆਂ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ ਕਿ ਇਸ ਵਾਰੀ ਹਰ ਵਾਰਡ ਦੇ ਵਿੱਚ, ਹਰ ਚੁਣਾਵ ਦੇ ਵਿੱਚ, ਵਾਰਡ ਦੇ ਵਿੱਚ ਹਿੰਦੂ ਉਮੀਦਵਾਰ ਚੁਣਿਆ ਜਾਵੇ ਤਾਂ ਕਿ ਅਸੀਂ ਆਪਣਾ ਹਿੰਦੂ ਹੱਕ ਮੰਗ ਸਕੀਏ। ਨਹੀਂ ਤਾਂ ਸਾਡੇ ਵਰਗੇ ਨੂੰ ਹਮੇਸ਼ਾ ਹੱਕ ਲੈਣ ਲਈ ਹਮੇਸ਼ਾ ਦਰੀਆਂ ਤੇ ਹੀ ਬਹਿਣਾ ਪੈਂਦਾ। ਅਸੀਂ ਕਹਿ ਸਕੀਏ ਕਿ ਕਾਓ ਸੈਸ ਗਊ, ਜਿਹੜੇ ਗਊ ਹੱਤਿਆ ਹੋ ਰਹੀ ਹੈ, ਇਹ ਰੋਕਿਆ ਜਾਵੇ, ਕਾਊ ਸੈਸ ਗਊ ਦਾ ਹੱਕ, ਮਤਲਬ ਕਈ ਹੋਰ ਮੁੱਦੇ ਵੀ ਬਹੁਤ ਨੇ ਜਿਹੜਾ ਆਪਣਾ ਹਿੰਦੂ ਸਮਾਜ ਆਪਾਂ ਮੰਗਦੇ ਹਾਂ ਪਰ ਸਾਨੂੰ ਨਹੀਂ ਮਿਲਦਾ। ਸਾਡਾ ਇੱਕ ਉਮੀਦ ਹੈ ਕਿ ਉਮੀਦਵਾਰ ਜਿੱਤੇਗਾ, ਅਸੀਂ ਹਿੰਦੂ ਭਰਾ, ਹਿੰਦੂ ਭੈਣਾਂ ਜਿਹੜੇ ਵੀ ਰਲ ਕੇ ਆਪਾਂ ਹਿੰਦੂਆਂ ਨੂੰ ਜਿਤਾਵਾਂਗੇ ਔਰ ਹਿੰਦੂ ਕੈਂਡੀਡੇਟ ਜਿਹੜਾ ਸਾਡਾ ਖੜੂਗਾ ਉਹ ਸਾਨੂੰ ਹੱਕ ਹੋਊਗਾ, ਕਿਉਂਕਿ ਅਸੀਂ ਉਹਨਾਂ ਨੂੰ ਕਹਿ ਸਕਾਂਗੇ ਕਿ ਸਾਡੇ ਹਿੰਦੂਆਂ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇ।
ਤੁਸੀਂ ਇਹ ਦੇਖੋ ਵੀ
ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ, ਆਪਣੇ ਸਮਾਜ ਨੂੰ ਵੀ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇ ਆਪਾਂ ਚਾਹੁੰਦੇ ਹਾਂ ਪੰਜਾਬ ਦੇ ਅੰਦਰ ਹਿੰਦੂ ਮੁੱਖ ਮੰਤਰੀ ਹੋਵੇ, ਤਾਂ ਉਹਦੀ ਪਹਿਲੀ ਸਟੇਜ ਕਾਰਪੋਰੇਸ਼ਨ ਔਰ ਨਗਰ ਕੌਂਸਲਾਂ ਦੇ ਇਲੈਕਸ਼ਨ ਹੁੰਦੇ ਆ। ਜੇ ਆਪਾਂ ਇੱਥੋਂ ਹੀ ਨਹੀਂ ਮਜ਼ਬੂਤ ਕਰਕੇ ਚੱਲਾਂਗੇ ਤਾਂ ਹੀ ਸਾਡਾ ਅੱਗੇ ਜਾ ਕੇ ਮੁੱਖ ਮੰਤਰੀ ਹੈ ਉਹ ਪੰਜਾਬ ਦਾ ਹਿੰਦੂ ਬਣੇਗਾ।
पंजाब में पता लगे कि हर जगह क्या हो गया, नगर निगम चुनाव में हिंदू मुद्दा बना दो कि हिंदू जीतेगा, क्योंकि हिंदू जीतेगा तो तभी पंजाब के सभी कार्य सिद्ध होंगे, सभी कार्य होंगे, क्योंकि हिंदू भाईचारा ਹਮੇਸ਼ਾ ਹਰ ਕਿਸੇ ਨੂੰ ਨਾਲ ਲੈ ਕੇ ਚੱਲਣ ਵਾਲਾ ਭਾਈਚਾਰਾ ਹੈ।
ਨਾਲੇ ਅਰੋੜਾ ਜੀ, ਤੁਹਾਡੇ
ਇਸ ਲਈ ਇੱਕੋ ਹੀ ਆਵਾਜ਼ ਕਿ ਪੰਜਾਬ ਦੀ ਧਰਤੀ ਤੇ, ਲੁਧਿਆਣਾ ਦੀ ਧਰਤੀ ਤੇ, ਜਿੰਨੇ ਵੀ ਮੇਰੇ ਰਾਜ ਸ਼ਹਿਰ ਹੈਗੇ ਨੇ, ਹਰ ਧਰਤੀ ਤੇ ਕੋਈ ਆਵਾਜ਼ ਨਿਕਲੇ ਕਿ ਹਮ ਹਿੰਦੂ ਕੋ ਜਿਤਾਏਂਗੇ ਔਰ ਆਪਣਾ ਮੇਅਰ ਬਣਾਏਂਗੇ।
ਹੁਣ ਤੁਹਾਡੇ ਮਨਾਂ 'ਚ ਵੀ ਤੁਹਾਡੇ ਮਨਾਂ 'ਚ ਵੀ ਇਹ ਸਵਾਲ ਹੋਊਗਾ ਵੀ ਬਾਕੀ ਜਿਹੜੇ ਸਮਾਜ ਦੇ ਐਮਐਲਏ ਨੇ ਜਾਂ ਕੌਂਸਲਰ ਸਾਹਿਬਾਨ ਨੇ, ਕਿਆ ਉਹ ਹਿੰਦੂਆਂ ਲਈ ਕੰਮ ਨਹੀਂ ਕਰ ਰਹੇ?
ਲਾਅ ਐਂਡ ਆਰਡਰ ਹਮੇਸ਼ਾ
ਤੁਹਾਡੇ ਮਨਾਂ 'ਚ ਸਵਾਲ ਹੋਊਗਾ ਵੀ ਇਹ ਸ਼ਿਵ ਸੈਨਾ ਕਿ ਨਵਾਂ ਆ ਇੱਕ ਪ੍ਰੋਗਰਾਮ ਦੇ ਦੇਤਾ, ਪ੍ਰੈਸ ਕਾਨਫਰੰਸ ਰੱਖਤੀ, ਇਹਦਾ ਮਕਸਦ ਕੀ ਆ? ਜਦੋਂ ਤੁਸੀਂ ਇਹ ਦੇਖਦੇ ਹੋ ਵੀ ਇੱਕ ਪਾਸੇ ਕਿਸੇ ਹੋਰ ਸਮੁਦਾਇ ਦੇ ਐਮਐਲਏ, ਨਗਰ ਕੌਂਸਲਰ ਜਾਂ ਐਮਪੀ ਜਦੋਂ ਵੱਧ ਹੁੰਦੇ ਨੇ, ਫਿਰ ਕਿਤੇ ਨਾ ਕਿਤੇ ਹਿੰਦੂ ਐਮਐਲਏ, ਹਿੰਦੂ ਕੌਂਸਲਰ ਆਪਣੇ ਆਪ ਨੂੰ ਦੱਬਿਆ ਦੱਬਿਆ ਮਹਿਸੂਸ ਕਰਦੇ ਨੇ। ਉਹ ਹਿੰਦੂਆਂ ਦੇ ਪ੍ਰਤੀ ਖੁੱਲ੍ਹ ਕੇ ਆਵਾਜ਼ ਨਹੀਂ ਚੱਕ ਪਾਉਂਦੇ, ਹਿੰਦੂਆਂ ਦੇ ਖੁੱਲ੍ਹ ਜਿਹੜੇ ਕੰਮ ਨੇ ਉਹਨਾਂ ਉੱਤੇ ਖੁੱਲ੍ਹ ਕੇ ਡਿਬੇਟ ਕਰਕੇ ਜਾਂ ਕਹਿ ਦਈਏ ਵੀ ਵਿਰੋਧ ਕਰਕੇ ਹਿੰਦੂਆਂ ਨੂੰ ਆਪਣਾ ਹੱਕ ਨਹੀਂ ਦੇ ਪਾਉਂਦੇ। ਕਾਰਨ ਕੀ ਹੈ? ਦੂਸਰੇ ਪਾਸੇ ਜਦੋਂ ਐਮਐਲਏ, ਮਤਲਬ ਸਿੱਖ ਸਮੁਦਾਇ ਦੇ ਐਮਐਲਏ ਵੱਧ ਨੇ, ਉਹ ਤੇ ਹਿੰਦੂ ਐਮਐਲਏ ਆਟੋਮੈਟਿਕ ਦੱਬ ਗਿਆ।
ਅਪੀਲ ਕਰ ਰਹੇ ਹੋ, ਜੇ ਨਾ ਬਣਿਆ, ਸਿੱਖ ਬਣਿਆ, ਫਿਰ ਕੀ ਹੋਏਗਾ?
ਦੇਖੋ, ਅਸੀਂ ਤਾਂ ਆਪਦੀ ਹੱਕ ਮੰਗੇ ਆ, ਠੀਕ ਹੈ ਜੀ। ਅਸੀਂ ਆਪਣਾ ਰਜਿਸਟ੍ਰੇਸ਼ਨ ਲੜਾਂਗੇ, ਅਸੀਂ ਰਾਜਨੀਤਿਕ ਪਾਰਟੀਆਂ ਦਰਾਂ ਦੇ ਘਰ ਤੇ ਵੀ ਜਾਵਾਂਗੇ ਵੀ ਸਾਡੇ ਅੱਜ ਤੱਕ ਤੁਸੀਂ ਹਿੰਦੂ ਉਮੀਦਵਾਰ ਕਿਉਂ ਨਹੀਂ ਦਿੰਦੇ? ਹੁਣ ਇੱਕ ਪਾਸੇ ਸਮਝ ਲਓ ਕਿਸੇ ਇਲਾਕੇ 10,000 ਵੋਟ ਹਿੰਦੂਆਂ ਦੀ ਹੈ, ਉਹ ਤੇ ਤੁਸੀਂ ਕੈਂਡੀਡੇਟ ਕਿਸੇ ਹੋਰ ਸਮਾਜ ਦਾ ਲਾ ਦਿੰਦੇ ਹੋ। ਵਾਈ ਜੀ, ਜੇ ਤੁਸੀਂ ਇੱਕ ਪਾਸੇ ਜਿੱਥੇ ਸਿੱਖ ਸਮੁਦਾਇ ਜ਼ਿਆਦਾ ਨੇ ਉੱਥੇ ਸਿੱਖ ਕੈਂਡੀਡੇਟ ਲਾਉਂਦੇ ਹੋ, ਜੇ ਮੁਸਲਮਾਨ ਸਮੁਦਾਇ ਜ਼ਿਆਦਾ ਨੇ ਉੱਥੇ ਮੁਸਲਮਾਨ ਕੈਂਡੀਡੇਟ ਲਾਉਂਦੇ ਹੋ, ਜਿੱਥੇ ਈਸਾਈ ਸਮੁਦਾਇ ਜ਼ਿਆਦਾ ਨੇ ਉੱਥੇ ਕ੍ਰਿਸਚਨ ਨੂੰ ਟਿਕਟ ਦਿੰਦੇ ਹੋ, ਤਾਂ ਹਿੰਦੂਆਂ ਨਾਲ ਦੋਹਾ ਵਿਵਹਾਰ ਕਾਹਦੇ ਲਈ? ਅਸੀਂ ਕਿਹਨੂੰ ਕਹੀਏ? ਅਸੀਂ ਆਪਦੀ ਹੱਕ ਕਿਹਦੇ ਕੋਲ ਮੰਗੀਏ? ਦੇਖੋ ਕਿੰਨੇ ਮੰਦਰਾਂ ਦੇ ਅਟੈਕ, ਮੰਦਰ ਢਾਏ ਗਏ ਅੱਜ ਤੱਕ, ਠੀਕ ਹੈ ਜੀ। ਕੋਈ ਮੁੱਖ ਮੰਤਰੀ ਕਹਿ ਦਈਏ ਜਾਂ ਕੋਈ ਐਮਐਲਏ ਕਹਿ ਦਈਏ, ਕਿਉਂ ਨਹੀਂ ਬੋਲ ਪਾਉਂਦਾ? ਕਿਉਂਕਿ ਉਹਦੀ ਗਿਣਤੀ ਘੱਟ ਹੈ। ਉਹਨੂੰ ਪਤਾ ਮੈਂ ਬੋਲੂੰਗਾ ਮੇਰੀ ਕਿਸੇ ਨੇ ਸੁਣਨੀ ਨਹੀਂ, ਨਾ ਕੋਈ ਸਰਕਾਰ ਸੁਣੂਗੀ, ਨਾ ਮੁੱਖ ਮੰਤਰੀ ਸੁਣੂਗਾ, ਨਾ ਮੇਰੇ ਐਮਬੈਸੀ ਦੇ ਲੋਕ ਸੁਣਨਗੇ। ਇਹੀ ਜੇ ਹਿੰਦੂਆਂ ਦੀ ਆਬਾਦੀ ਵੱਧ ਹੋਊਗੀ ਐਮਐਲਏਆਂ ਦੀ, ਕੌਂਸਲਰਾਂ ਦੀ, ਤਾਂ ਉਹ ਆਪਣੀ ਹੱਕ ਦੀ ਆਵਾਜ਼ ਗੱਲ ਕਰਨਗੇ, ਸਾਡਾ ਸਮਾਜ ਸਾਨੂੰ ਪੁੱਛੂਗਾ।